ਗੁਰੂ ਦੀ ਪਿਆਰੀ ਸਵਾਰੀ, ਗੁਰੂ ਦਾ ਖਾਸ ਰੂਪ, ਗੁਰੂ ਰੂਪ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀ ਦੇ ਨਾਲ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਬ੍ਰਹਮ ਗਿਆਨੀ ਮਹਾਂਪੁਰਸ਼, ਜਿਨ੍ਹਾਂ ਨੇ ਸੰਗਤ ਦਾ ਪਤਾ ਨਹੀਂ ਕਿੰਨਾ ਹੀ ਭਲਾ ਕੀਤਾ। ਮਹਾਂਪੁਰਸ਼ ਦੋ ਹਜ਼ਾਰ ਛੇ ਦੇ ਵਿੱਚ ਖੰਨੇ ਸ਼ਹਿਰ ਉਥੇ ਪਰਿਵਾਰ ਦੇ ਘਰ ਜਾਂਦੇ ਸਨ। ਜੋ ਉਸ ਪਰਿਵਾਰ ਦੇ ਵਿੱਚ ਇੱਕ ਬੀਬੀ ਸੀ, ਉਹ ਮਾਤਾ ਜੀ ਹੰਸਾਲੀ ਸਾਹਿਬ ਸੇਵਾ ਕਰਨ ਆਉਂਦੇ ਸਨ। ਤਾਂ ਉਸ ਪਰਿਵਾਰ ਦੀਆਂ ਇਹ ਜਿਹਨਾਂ ਨਾਲ ਮਹਾਂਪੁਰਸ਼ਾਂ ਦੇ ਕੌਤਕ ਹੋਏ, ਕਿਸ ਤਰ੍ਹਾਂ ਮਹਾਂਪੁਰਸ਼ਾਂ ਨੇ ਉਹਨਾਂ ਤੇ ਕਿਰਪਾ ਕੀਤੀ, ਗੁਰਬਾਣੀ ਨਾਲ ਜੋੜਿਆ। ਇੱਕ ਦੋ ਘਟਨਾਵਾਂ ਨੇ ਆਪ ਜੀ ਨਾਲ ਸਾਂਝੀਆਂ ਕਰਨੀਆਂ ਨੇ। ਭੈਣ ਨੇ ਦੱਸਿਆ ਕਿ ਸਾਡੇ ਦਾਦੀ ਜੀ ਮਹਾਂਪੁਰਸ਼ਾਂ ਦੇ ਹੰਸਾਲੀ ਸਾਹਿਬ ਅਸਥਾਨ ਤੇ ਸੇਵਾ ਕਰਨ ਦੇ ਲਈ ਜਾਂਦੇ ਸਨ। ਦੋ ਹਜ਼ਾਰ ਛੇ ਦੇ ਵਿੱਚ ਮਹਾਂਪੁਰਸ਼ ਸਾਡੇ ਘਰ ਆਏ। ਜਦੋਂ ਮਹਾਂਪੁਰਸ਼ ਆਏ ਨਾ, ਕਹਿੰਦੇ ਵੀਰ ਜੀ, ਮਹਾਂਪੁਰਸ਼ਾਂ ਦੇ ਚਿੱਟਾ ਚੋਲਾ ਪਾਇਆ ਹੋਇਆ ਸੀਗਾ, ਰੂਹਾਨੀ ਰੂਹ ਜਦੋਂ ਦਰਸ਼ਨ ਕੀਤੇ ਨਾ, ਇੰਨਾ ਮਨ ਦੇ ਵਿੱਚ ਵੈਰਾਗ ਆਇਆ ਕਿ ਸਤਿਗੁਰੂ ਆਪ ਜੀ ਨੇ ਇੰਨੀ ਕਿਰਪਾ ਕੀਤੀ, ਮਹਾਂਪੁਰਸ਼ ਸਾਡੇ ਘਰ ਆ ਗਏ, ਉਹਨਾਂ ਨੇ ਇੰਨੀ ਬਖਸ਼ਿਸ਼ ਕੀਤੀ ਸਾਡੇ ਤੇ। ਸੰਗਤ ਬਹੁਤ ਜ਼ਿਆਦਾ ਆਈ ਹੋਈ ਸੀ, ਸੰਗਤ ਵਾਰੀ-ਵਾਰੀ ਮਹਾਂਪੁਰਸ਼ਾਂ ਨੂੰ ਮਿਲ ਰਹੀ ਸੀ। ਨਮਸਕਾਰ ਕਰਨ ਤੋਂ ਬਾਅਦ ਕਹਿੰਦੀ ਵੀ ਸਾਨੂੰ ਮਹਾਂਪੁਰਸ਼ਾਂ ਨੇ ਅੱਗੇ ਬੁਲਾਇਆ, ਤਾਂ ਇਸ ਤਰ੍ਹਾਂ ਰੁੱਗ ਭਰ ਕੇ, ਜਿਵੇਂ ਆਪਾਂ ਕਹਿੰਦੇ ਵੀ ਇਕੱਠੇ ਕਰਕੇ ਨਾ ਪੈਸੇ ਦੇ ਦਿੱਤੇ। ਤੇ ਸਾਨੂੰ ਬਚਨ ਕੀਤਾ ਮਹਾਂਪੁਰਸ਼ਾਂ ਨੇ, ਭਾਈ ਇਹ ਗਾਵਾਂ ਜਿਹੜੀਆਂ ਭੁੱਖੀਆਂ ਗਾਵਾਂ ਨੇ ਨਾ, ਉਹਨਾਂ ਦੇ ਲਈ ਦਾਨ ਕਰਨੇ ਨੇ ਪੈਸੇ। ਤੇ ਕਹਿੰਦੇ ਕਿ ਜਿਹੜੀਆਂ ਵੀ ਭੁੱਖੀਆਂ ਗਾਵਾਂ ਨੇ, ਕੋਈ ਤੁਹਾਨੂੰ ਮਿਲਦੀਆਂ ਨੇ, ਕਿਤੇ ਦਿਖਦੀਆਂ ਨੇ, ਉਹਨਾਂ ਨੂੰ ਬੁੱਧਵਾਰ ਨੂੰ ਭਾਈ ਚਾਰਾ ਪਾਉਣਾਗਾ। ਤਾਂ ਕਹਿੰਦੇ ਵੀਰ ਜੀ ਵੀ ਉਹ ਜੋ ਪੈਸੇ ਮਹਾਂਪੁਰਸ਼ਾਂ ਨੇ ਦਿੱਤੇ ਸੀ ਸਾਨੂੰ, ਉਹ ਸੀ ਗਊਸ਼ਾਲਾ ਖੰਨੇ ਦੇ ਆਏ, ਕਿਉਂਕਿ ਮਹਾਂਪੁਰਸ਼ ਆਪ ਵੀ ਗਊਸ਼ਾਲਾ ਨੂੰ ਬਹੁਤ ਜ਼ਿਆਦਾ ਦਾਨ ਕਰਦੇ ਸਨ। ਤਾਂ ਸਮਾਂ ਬੀਤਦਾ ਗਿਆ ਵੀ ਅਸੀਂ ਸੇਵਾ ਜਾਰੀ ਰੱਖੀ। ਉਦੋਂ ਸਾਡੇ ਦਾਦੀ ਜੀ ਹੈਗੇ ਸਨ, ਬਾਅਦ ਚ ਦਾਦੀ ਜੀ ਅਕਾਲ ਚਲਾਣਾ ਕਰ ਗਏ। ਸਮਾਂ ਬੀਤਿਆ ਵੀ ਉਹ ਸਾਨੂੰ ਵਿਸਰ ਗਿਆ ਸੇਵਾ ਜੋ ਮਹਾਂਪੁਰਸ਼ਾਂ ਨੇ ਕਹੀ ਸੀ ਵੀ ਮੈਂ ਵੀ ਵੱਡੀ ਹੋ ਗਈ, ਸ਼ਾਦੀ ਹੋ ਗਈ, ਮੇਰੇ ਬੱਚੇ ਨੇ, ਮੇਰਾ ਪਰਿਵਾਰ ਹੋ ਗਿਆ।
ਤਾਂ ਕਹਿੰਦੀ ਵੀਰ ਜੀ ਵੀ ਨਾ ਇੱਕ ਦਿਨ ਮੈਨੂੰ ਸੁਪਨਾ ਆਇਆ ਮਹਾਂਪੁਰਸ਼ਾਂ ਦਾ। ਸੁਪਨੇ ਦੇ ਵਿੱਚ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਮੈਨੂੰ ਕਹਿੰਦੇ, ਭਾਈ ਗਊਆਂ ਭੁੱਖੀਆਂ ਨੇ। ਤਾਂ ਮੈਨੂੰ ਸਮਝ ਨਾ ਆਵੇ ਵੀ ਮੈਨੂੰ ਮਹਾਂਪੁਰਸ਼ਾਂ ਨੇ ਇਹ ਕਿਉਂ ਕਿਹਾ। ਮੈਂ ਹੰਸਾਲੀ ਸਾਹਿਬ ਗਈ, ਬਾਬਾ ਪਰਮਜੀਤ ਸਿੰਘ ਜੀ ਨੂੰ ਮਿਲੀ, ਉਹਨਾਂ ਨੂੰ ਦੱਸਿਆ ਵੀ ਬਾਬਾ ਜੀ ਦਾ ਇਸ ਤਰ੍ਹਾਂ ਸੁਪਨਾ ਆਇਆ ਮੈਨੂੰ। ਤਾਂ ਫਿਰ ਬਾਬਾ ਜੀ ਨੇ ਕਿਹਾ ਕਿ ਭਾਈ ਤੁਹਾਨੂੰ ਤਾਂ ਬਚਨ ਕੀਤੇ ਸੀ ਮਹਾਂਪੁਰਸ਼ਾਂ ਨੇ ਤੁਹਾਡੇ ਪਰਿਵਾਰ ਨੂੰ ਵੀ ਭਾਈ ਤੁਸੀਂ ਭੁੱਖੀਆਂ ਜਿਹੜੀਆਂ ਗਾਵਾਂ ਹੁੰਦੀਆਂ ਨੇ ਉਹਨਾਂ ਨੂੰ ਚਾਰਾ ਪਾਉਣਾ। ਤਾਂ ਕਹਿੰਦੀ ਦੇਖ ਲਓ ਵੀਰ ਜੀ ਵੀ ਜੋ ਅਸੀਂ ਵਿਸਰ ਗਏ ਸੀ ਉਹ ਗੱਲ ਬਾਬਾ ਜੀ ਦੀ ਬਚਨ ਉਹ ਮਹਾਂਪੁਰਸ਼ਾਂ ਨੇ ਸੁਪਨੇ 'ਚ ਆ ਕੇ ਦੱਸ ਦਿੱਤਾ। ਦੂਜੀ ਘਟਨਾ ਦੱਸੀ, ਕਹਿੰਦੇ ਵੀਰ ਜੀ ਵੀ ਦੋ ਹਜ਼ਾਰ ਉੱਨੀ ਦੇ ਵਿੱਚ ਨਾ ਜਦੋਂ ਕਰੋਨਾ ਸੀਗਾ, ਮੈਨੂੰ ਸਾਹ ਦੀ ਬਹੁਤ ਜ਼ਿਆਦਾ ਪ੍ਰੋਬਲਮ ਆ ਗਈ, ਬਹੁਤ ਜ਼ਿਆਦਾ ਮੈਂ ਦੁੱਖ ਵੀ ਕੱਟਿਆ, ਤਕਲੀਫ ਵੀ ਮਤਲਬ ਬਹੁਤ ਜ਼ਿਆਦਾ ਕੱਟੀ। ਤਾਂ ਮਹਾਂਪੁਰਸ਼ਾਂ ਨੇ ਸਾਨੂੰ ਬਾਣੀ ਦੇ ਨਾਲ ਜੋੜਿਆ ਸੀਗਾ, ਬਾਣੀ ਪੜ੍ਹਨੀ, ਮੈਂ ਅਰਦਾਸ ਕਰਨੀ ਸਤਿਗੁਰੂ ਅੱਗੇ, ਮਹਾਂਪੁਰਸ਼ਾਂ ਨੂੰ ਵੀ ਬੇਨਤੀ ਕਰਨੀ। ਤੇ ਮਨ 'ਚ ਵੈਰਾਗ ਆ। ਇੱਕ ਦਿਨ ਮੈਂ ਬੇਨਤੀ ਕਰੀ ਕਿ ਬਾਬਾ ਜੀ ਜਾਂ ਤਾਂ ਮੈਨੂੰ ਨਾਲ ਲੈ ਜਾਓ ਜਾਂ ਮੈਨੂੰ ਠੀਕ ਕਰ ਦਿਓ। ਕਹਿੰਦੇ ਥੋੜ੍ਹੇ ਦਿਨਾਂ ਬਾਅਦ ਹੀ ਨਾ ਮੈਂ ਆਪਣੇ ਘਰ ਲੋਬੀ ਦੇ ਵਿੱਚ ਬੈਠੀ ਤਾਂ ਮਹਾਂਪੁਰਸ਼ਾਂ ਦੀ ਮੈਨੂੰ ਝਲਕ ਪਈ, ਦਰਸ਼ਨ ਹੋਏ ਵੀ ਜਿਵੇਂ ਮਹਾਂਪੁਰਸ਼ ਤੇ ਨਾਲ ਪੰਜ ਸਿੰਘ ਆਏ। ਕਹਿੰਦੀ ਮੈਂ ਦੇਖ ਕੇ ਨਾ ਹੱਸ ਪਈ ਤੇ ਮੈਂ ਘਰਦਿਆਂ ਨੂੰ ਨਹੀਂ ਦੱਸਿਆ, ਨਾਲ ਬੈਠੇ ਦੀ ਸਰਦਾਰ ਜੀ। ਤਾਂ ਦੂਸਰੇ ਦਿਨ ਮੈਂ ਬਿਲਕੁਲ ਮਤਲਬ ਮੈਨੂੰ ਐਂ ਲੱਗਿਆ ਵੀ ਹੁਣ ਮੈਂ ਠੀਕ ਆ, ਹੁਣ ਮੈਨੂੰ ਕੁਛ ਮਰਜ਼ੀ ਹੋ ਜੇ, ਮੈਨੂੰ ਹੁਣ ਪਰਵਾਹ ਨਹੀਂ। ਤੀਸਰੇ ਦਿਨ ਫਿਰ ਮੈਨੂੰ ਇਹ ਪ੍ਰੋਬਲਮ ਹੋਈ। ਤਾਂ ਕਰੋਨਾ ਤੋਂ ਡਰਦੀ ਵੀ ਮੈਂ ਹੌਸਪੀਟਲ ਨਹੀਂ ਜਾਂਦੀ ਸੀ ਵੀ ਕਿਤੇ ਐਡਮਿਟ ਨਾ ਕਰ ਲੈਣ, ਕਿਉਂਕਿ ਉਸ ਟਾਈਮ ਆਪਾਂ ਨੂੰ ਪਤਾ ਵੀ ਕਿਸ ਤਰ੍ਹਾਂ ਦਾ ਸਮਾਂ ਸੀਗਾ, ਕਿੰਨੀਆਂ ਮੌਤਾਂ ਹੋਈਆਂ ਨੇ, ਜਿਹਨੂੰ ਕਰੋਨਾ ਹੋ ਗਿਆ ਕੋਈ ਉਹ ਪਰਿਵਾਰ ਦਾ ਜੀ ਹੋਣਾ ਜਿਹੜਾ ਵਾਪਸ ਮੁੜ ਕੇ ਆਇਆ, ਨਹੀਂ ਤਾਂ ਇੰਨੇ ਨਿਰਦਈ ਲੋਕ ਸੀ, ਲਾਸ਼ ਤਾਂ ਦੂਰ ਦੀ ਗੱਲ ਆ, ਸੰਸਕਾਰ ਵੀ ਨਹੀਂ ਪਤਾ ਲੱਗਿਆ ਵੀ ਕਿੱਥੇ ਕੀਤਾ, ਉਹ ਵੀ ਸਮਾਂ ਸੀ। ਤਾਂ ਕਹਿੰਦੀ ਵੀਰ ਜੀ ਫਿਰ ਮੈਂ ਪੰਦਰਾਂ ਕੁ ਦਿਨ ਹਸਪਤਾਲ 'ਚ ਰਹੀ, ਮੇਰਾ ਟਰੀਟਮੈਂਟ ਚੱਲਿਆ, ਪਤਾ ਲੱਗਿਆ ਬਲੌਕੇਜ ਆ ਕੋਈ। ਉਸ ਤੋਂ ਬਾਅਦ ਬਾਬਾ ਜੀ ਨਾਲ ਮੈਂ ਗੱਲ ਕੀਤੀ, ਬਾਬਾ ਪਰਮਜੀਤ ਜੀ ਸਿੰਘ ਜੀ ਨਾਲ, ਵੀ ਬਾਬਾ ਜੀ ਇਸ ਤਰ੍ਹਾਂ ਪ੍ਰੋਬਲਮ ਆ। ਤਾਂ ਉਹ ਕਹਿੰਦੇ ਭਾਈ ਵੀ ਲੁਧਿਆਣੇ ਚਲੇ ਜਾਓ, ਉੱਥੇ ਕੇ ਪੀ ਸਿੰਘ ਡਾਕਟਰ ਆ, ਉਹਨਾਂ ਕੋਲੋਂ ਤੁਸੀਂ ਟਰੀਟਮੈਂਟ ਕਰਾਓ।
ਕਹਿੰਦੇ ਵੀਰ ਜੀ ਫਿਰ ਉੱਥੇ ਮੇਰਾ ਦੋ ਤਿੰਨ ਮਹੀਨੇ ਟ੍ਰੀਟਮੈਂਟ ਚੱਲਿਆ। ਮੈਨੂੰ ਬਹੁਤ ਜ਼ਿਆਦਾ ਪ੍ਰੋਬਲਮ ਸੀ ਸਾਹ ਦੀ, ਹਾਰਟ ਦੀ ਪ੍ਰੋਬਲਮ ਹੋ ਗਈ ਸੀ ਮੈਨੂੰ ਇੱਕ ਤਰ੍ਹਾਂ ਦੀ। ਤਾਂ ਮੈਂ ਮਹਾਰਾਜ ਅੱਗੇ ਅਰਦਾਸ ਕਰਨੀ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਿਰਪਾ ਕਰਿਓ, ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਂਪੁਰਸ਼ੋ ਕਿਰਪਾ ਕਰਿਓ। ਸਤਿਗੁਰੂ ਅੱਗੇ ਅਰਦਾਸ ਕਰਨੀ, ਮਹਾਂਪੁਰਸ਼ਾਂ ਅੱਗੇ ਅਰਦਾਸ ਕਰਨੀ, ਕਿਉਂਕਿ ਜੋ ਸਾਡਾ ਪਿਆਰ ਸੀਗਾ, ਅਸੀਂ ਤਾਂ ਛੋਟੇ ਹੁੰਦੇ ਸੀ ਬਚਪਨ 'ਚ, ਸਾਡੀ ਦਾਦੀ ਜੀ ਸਾਨੂੰ ਦੱਸਦੇ ਸੀ, ਉਸ ਸਮੇਂ ਦਾ ਸਾਡਾ ਇੰਨਾ ਮਹਾਂਪੁਰਸ਼ਾਂ ਨਾਲ ਬਚਪਨ ਦਾ ਪਿਆਰ ਕੋਈ ਪੂਰਬਲੇ ਕਰਮਾਂ ਦਾ ਪਿਆਰ ਸੀ। ਕਹਿੰਦੀ ਵੀਰ ਜੀ ਟ੍ਰੀਟਮੈਂਟ ਹੋਇਆ ਦੋ ਤਿੰਨ ਮਹੀਨੇ, ਉੱਨੀ ਤੋਂ ਬਾਅਦ ਦੀ ਗੱਲ ਆ। ਅੱਜ ਇੰਨੀ ਕਿਰਪਾ ਮਹਾਂਪੁਰਸ਼ਾਂ ਨੇ ਕਰ ਦਿੱਤੀ, ਉਹ ਮੇਰਾ ਜਿਹੜਾ ਹਾਰਟ ਦਾ ਰੋਗ ਸੀ ਨਾ, ਜਿਹੜੀ ਮੇਰੀ ਬਲੋਕੇਜ ਸੀ, ਪਤਾ ਹੀ ਨਹੀਂ ਲੱਗਿਆ ਉਹ ਮੇਰਾ ਰੋਗ ਜਿਹੜਾ ਮੇਰਾ ਦੁੱਖ ਸੀਗਾ ਕਿਵੇਂ ਸਤਿਗੁਰੂ ਨੇ ਮਹਾਂਪੁਰਸ਼ਾਂ ਨੇ ਜੜ੍ਹ ਤੋਂ ਹੀ ਖਤਮ ਕਰ ਦਿੱਤਾ। ਅੱਜ ਮੈਂ ਬਿਲਕੁਲ ਰਿਸ਼ਟ ਪੁਸ਼ਟ ਤੰਦਰੁਸਤ ਹਾਂ। ਕਹਿੰਦੀ ਵੀ ਜੇ ਕੋਈ ਵੀਰ ਜੀ ਬਾਣੀ ਪੜ੍ਹੇ ਨਾ, ਸਤਿਗੁਰੂ ਅੱਗੇ ਅਕਾਲ ਪੁਰਖ ਅੱਗੇ ਅਰਦਾਸ ਕਰੇ, ਹਾਂ ਮਹਾਂਪੁਰਸ਼ਾਂ ਨੇ ਜੋ ਸਾਡੇ ਤੇ ਕਿਰਪਾ ਕੀਤੀ, ਉਹਨਾਂ ਨੇ ਸਾਨੂੰ ਬਾਣੀ ਨਾਲ ਜੋੜਿਆ, ਅਸੀਂ ਉਹਨਾਂ ਨੂੰ ਥੋੜ੍ਹਾ ਭੁੱਲ ਸਕਦੇ ਹਾਂ, ਉਹਨਾਂ ਅੱਗੇ ਵੀ ਅਸੀਂ ਅਰਦਾਸ ਬੇਨਤੀ ਕਰਦੇ ਹਾਂ। ਤੇ ਅੱਜ ਉਹਨਾਂ ਨੇ ਇੰਨੀ ਕਿਰਪਾ ਕੀਤੀ ਵੀਰ ਜੀ, ਮੈਂ ਬਿਲਕੁਲ ਤੰਦਰੁਸਤ ਹਾਂ। ਬਸ ਉਹ ਕਹਿੰਦੀ ਵੀ ਮੈਂ ਸੰਗਤ ਨੂੰ ਇਹੀ ਦੱਸਣਾ ਚਾਹੁੰਦੀ ਹਾਂ, ਉਹਨਾਂ ਦੀ ਵਡਿਆਈ ਆ ਵੀ ਉਹ ਅੱਜ ਵੀ ਹਾਜ਼ਰ ਨਾਜ਼ਰ ਨੇ। ਕੋਈ ਮਹਿਸੂਸ ਕਰੇ, ਅਰਦਾਸ ਬੇਨਤੀ ਕਰੇ, ਉਹ ਆਪੇ ਹੀ ਦੱਸ ਦਿੰਦੇ ਨੇ ਕਿ ਭਾਈ ਇਹ ਤੇਰਾ ਕਾਰਜ ਬਾਣੀ ਪੜ੍ਹ ਕੇ ਇਸ ਤਰ੍ਹਾਂ ਹੋਏਗਾ। ਸੋ ਸੰਗਤ ਜੀ, ਆਪ ਜੀ ਦੇ ਨਾਲ ਇਹ ਘਟਨਾਵਾਂ ਸਾਂਝੀਆਂ ਕਰਨ ਦਾ ਇੱਕੋ ਹੀ ਮਕਸਦ ਆ ਵੀ ਮਹਾਂਪੁਰਸ਼ ਕਿਤੇ ਨਹੀਂ ਗਏ, ਉਹ ਅੱਜ ਵੀ ਇੱਥੇ ਹੀ ਨੇ। ਕਿਉਂਕਿ ਬ੍ਰਹਮ ਗਿਆਨੀ ਸਦ ਜੀਵੈ ਨਹੀਂ ਮਰਤਾ, ਬ੍ਰਹਮ ਗਿਆਨੀ ਕਦੇ ਨਹੀਂ ਮਰਦਾ, ਉਹ ਸਦਾ ਹੀ ਹਾਜ਼ਰ ਨਾਜ਼ਰ ਰਹਿੰਦੇ ਨੇ। ਗੱਲ ਮਹਿਸੂਸ ਕਰਨ ਦੀ ਆ, ਸ਼ਰਧਾ ਦੀ ਆ, ਭਾਵਨਾ ਦੀ ਆ। ਤੇ ਸੰਗਤ ਜੀ ਵੱਧ ਤੋਂ ਵੱਧ ਬਾਣੀ ਨਾਲ ਜੁੜੋ, ਬਾਣੀ ਪੜ੍ਹੋ, ਅਰਦਾਸ ਜ਼ਰੂਰ ਕਰੋ। ਪਾਠ ਤੁਸੀਂ ਘੰਟਾ ਕੀਤਾ, ਅੱਧਾ ਘੰਟਾ ਕੀਤਾ, ਦਸ ਮਿੰਟ ਕੀਤਾ, ਅਰਦਾਸ ਜ਼ਰੂਰ ਕਰੋ ਸਤਿਗੁਰੂ ਅੱਗੇ ਕਿ ਸਤਿਗੁਰੂ ਆਪ ਜੀ ਨੇ ਕਰਾਇਆ, ਆਪ ਜੀ ਕਰਵਾ ਸਕਦੇ ਹੋ, ਮੇਰੀ ਕੋਈ ਸਮਰੱਥਾ ਨਹੀਂ। ਦਸ ਮਿੰਟ ਦੀ ਵੀ ਅਰਦਾਸ ਕਰੋਗੇ ਨਾ ਸੰਗਤ ਜੀ, ਉਹ ਸਤਿਗੁਰੂ ਨੇ ਘੰਟਾ ਪਤਾ ਨਹੀਂ ਕਦੋਂ ਦਸ ਮਿੰਟ ਘੰਟੇ 'ਚ ਤਬਦੀਲ ਕਰ ਦੇਣੇ ਨੇ, ਤੇ ਪਤਾ ਨਹੀਂ ਕਦੋਂ ਕਿੰਨੀ ਕਿਰਪਾ ਕਰ ਦੇਣੀ ਆ। ਸੋ ਜੁੜਨਾ ਹੀ ਔਖਾ ਗਾ, ਜਦੋਂ ਜੁੜ ਜਾਂਦੇ ਆ ਫਿਰ ਸਤਿਗੁਰੂ ਬਾਂਹ ਨਹੀਂ ਛੱਡਦੇ।
ਫਿਰ ਤਾਂ ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਸਤਿਗੁਰ ਤਾਂ ਅੱਗੇ ਹੀ ਖੜੇ ਹੁੰਦੇ ਨੇ ਫਿਰ ਹਰ ਇੱਕ ਕਾਰਜ ਦੇ ਵਿੱਚ। ਸੋ ਬਾਕੀ ਗੱਲ ਮੰਨਣ ਦੀ ਆ, ਭੁੱਲਾਂ ਚੁੱਕਾਂ ਮੇਰੀਆਂ ਨੇ, ਮਾਫ ਕਰਨਾ ਸੰਗਤ ਜੀ। ਗੁਰੂ ਮਹਾਰਾਜ ਬਖਸ਼ ਬਖਸ਼ਣਹਾਰ ਨੇ। ਵਡਿਆਈ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਮਹਾਂਪੁਰਸ਼ਾਂ ਦੀ ਆ, ਜੋ ਉਹਨਾਂ ਨੇ ਸੰਗਤ ਦੀ ਕਿਰਪਾ ਕੀਤੀ। ਵੀਡੀਓ ਵਧੀਆ ਲੱਗੇ ਲਾਈਕ ਸ਼ੇਅਰ ਕਰਨਾ ਤਾਂ ਜੋ ਹੋਰ ਸੰਗਤ ਬਾਣੀ ਨਾਲ ਜੁੜੇ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।